ਸਾਡੇ ਅੱਜ ਤੀਜੇ ਵਿਖਿਆਨ ਦਾ ਸਗਲੇਕ ਹੈ ਚੱਕ ਨਾਨਕੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਛੇਵੇਂ ਜਾਮੇ ਵਿੱਚ ਜੋਤੀ ਪ੍ਰਗਟ ਹੋਣ ਮਗਰੋਂ ਮੀਰੀ ਪੀਰੀ ਦਾ ਜਗ ਅਗਾਜ਼ ਹੋਇਆ ਸੂਰਜ ਨੂੰ ਲੱਗੇ ਗ੍ਰਹਿ ਫਕਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਗੱਲ 1610 ਈਸਵੀ ਦੇ ਲਾਗੇ ਚਾਗੇ ਦੀ ਹੈ ਜਦੋਂ ਬਾਦਸ਼ਾਹ ਜਹਾਂਗੀਰ ਦੇ ਮਹਿਲ ਅੰਦਰ ਉਸ ਅਗੰਮੀ ਜੋਤ ਤੱਕ ਹੋ ਫਲਨ ਲੱਗ ਪਿਆ ਉਸਨੇ ਆਪਣੇ ਹੀ ਦਰਦ ਨੂੰ ਜਿੱਤਨ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਦੀ ਅਗੰਮੀ ਜੋਤ ਜੰਗ ਰਹੀ ਸੀ ਬਵੰਜਾ ਰਾਏ ਭੋਪਰਾ ਨੂੰ ਰਾਜੇ ਵੀ ਉੱਥੇ ਕੈਦ ਸਾ ਉਨਾਂ ਨੇ ਬੇਨਤੀ ਕੀਤੀ ਹੈ ਦਰਬਾਰ ਜਨ ਜੋਤੇ ਗੁਰੂ ਹਰਗੋਬਿੰਦ ਸਾਹਿਬ ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ ਤੁਹਾਡੀ ਰੋਸ਼ਨੀ ਨਾਲ ਤਾਂ ਜਨਮਾ ਜਨਮਾਂ ਦੇ ਹਨੇਦਾਰ ਤੋਂ ਮੁਕਤੀ ਮਿਲ ਜਾਂਦੀ ਹੈ ਸਵਾ ਦੋ ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ ਮੈਂ ਤਾਂ ਜਾਵਾਂਗਾ ਜਦੋਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਜਾਣਗੇ ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ ਪਵੰਜਾ ਰਾਜੇ ਵੀ ਨਾਲ ਹੀ ਮੁਕਤ ਹੋ ਗਏ ਉਸ ਵੇਲੇ ਗੁਰੂ ਜੀ ਨੇ ਪਤ ਕੇ ਨਾਮ ਨਗਰ ਸ਼੍ਰੀ ਕੀਰਤਪੁਰ ਸਾਹਿਬ ਸਾ ਦਿੱਤਾ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਲਿਖਾ ਸਾਲਾ ਵਾ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ਼੍ਰੀ ਹੀਰਕਪੂਰ ਸਾਹਿਬ ਆਏ। ਉਹ ਆਪ ਅਜੇ ਸਹਿਜ, ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ। ਉਹ ਚਾਹੁੰਦੇ ਸਨ ਕਿ ਇੱਕ ਅਜਿਹੇ ਨਗਰ ਬਸਾਇਆ ਜਾਵੇ ਜੋ ਕੁਦਰਤ ਦੀ ਨਿੱਕੀ ਗੋਦ ਵਿੱਚ ਜਿੱਦੁਨਿਆਵੀ ਈਰਖਾ ਤੇ ਸਾਜਸ਼ ਤੋਂ ਮੁਕਤ ਹੋਵੇ। ਪਰ ਉਹ ਸਮਾਂ ਓਕਾ ਸੀ। ਦਿੱਲੀ ਸਹਸਨਾਤ ਦੇ ਵਿਚਨੀ ਹਲਚਲ ਫੋਰਮ ਜੀਆਂ ਕਰਪੂਤਾ ਤੇ ਰਾਜਸੀ ਹੰਕੜਾ ਦਰਦੀ ਚੱਲ ਰਹੇ ਸੀ ਇਸੇ ਦੌਰਾਨ रियासत ਕਹਿਲੂਰ ਦਾ ਰਾਜਾ ਦੀਪ ਚੰਦ 1662 ਈਸਵੀ ਵਿੱਚ ਸਵਰਗਵਾਸ ਹੋ ਗਿਆ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਾ ਦੀਪ ਚੰਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਣ ਲੇ ਬਿਲਾਸਪੁਰ ਫੋਰਮ ਚੈਂਜ ਉੱਤਹੀ ਗੁਰੂ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਠਾਕ ਰਿਤਨ ਦੀ ਗੱਲ ਕੀਤੀ। ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਜੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਿਆਸਤ ਕਹਿਲੂਰ ਦੇ ਤਿੰਨ ਪਿੰਡ ਭੇਟ ਕਰਨ ਦੀ ਬੇਸ਼ਕਸ਼ ਕੀਤੀ। ਗੁਰੂ ਜੀ ਨੇ ਇਸ ਤਾਣੂ ਮੁੱਲ ਖਰੀਦ ਕੇ ਨਗਰ ਬਸਾਇਆ। ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਸੰ। ਜਿੱਥੇ ਪਹਾੜੀਆਂ ਦੀ ਝਲਕ ਹਵਾਵਾਂ ਦੀ ਮਹਿਰ ਤੇ ਪੰਛੀਆਂ ਦਾ ਮధుਰ ਰਾਗ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਦਰਤੀ ਨੂੰ ਸਵਰਗ ਜਿਹਾ ਉਹਨਾਂ ਦੇ ਸੀ ਸ਼ਾਹੀ ਪਰਿਵਾਰ ਭਾਵੇਂ ਇਸ ਜ਼ਮੀਨ ਤੇ ਹਿੱਟ ਕਰਨਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੂਰੰਦੇਸ਼ੀ ਨਾਲ ਇਸ ਨੂੰ ਖਰੀਦ ਕੇ ਪਟਾ ਲਗਵਾਇਆ ਸੀ ਇਸ ਜ਼ਮੀਨ ਪਿੰਡ ਮਖੋਵਾਲ ਤੇ ਮਥੋਰ ਦੀ ਸੀ ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਗੱਡੀ ਤੇ ਆਪਣੀ ਮਾਤਾ ਦੇ ਨਾਮ ਤੇ ਇਸ ਥਾਂ ਦਾ ਨਾਮ ਰੱਖਿਆ ਚੱਕ ਨਾਨਕੀ ਜੋ ਅੱਗੇ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਚਲਿਤ ਹੋ ਗਿਆ ਖਾਲਸੇ ਦੀ ਜਨਮ ਭੂਮੀ ਚੱਕ ਨਾਨਕੀ ਵਿੱਚ ਨਗਰ ਉਸਾਰੀ ਹੋਣ ਲੱਗੀ ਤੇ ਵੱਖ-ਵੱਖ ਧਿਆਨ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਗਤਾਂ ਦੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵੱਖ-ਵੱਖ ਧਰਮਾਂ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ ਇਸ ਥਾਂ ਤੋਂ ਦੂਰ ਦੂਰ ਤੱਕ ਕੋਈ ਵਪਾਰਿਕ ਮੰਡੀ ਨਾ ਹੋਣ ਕਰ ਵਪਾਰੀਆਂ ਨੇ ਬੇਨਤੀ ਕਰਦੇ ਗੁਰੂ ਜੀ ਨੇ ਵੱਡਾ ਵਪਾਰਿਕ ਕੇਂਦਰ ਵੀ ਸਥਾਪਿਤ ਕੀਤਾ ਜਦੋਂ ਹੀ ਸ਼ੁਰੂ ਵਿੱਚ ਇੱਥੇ 3 ਵੱਡੀਆਂ ਇਮਾਰਤਾਂ ਦੇ ਅਵਸਾਰ ਹੀ ਸ਼ੁਰੂ ਹੋਈ ਸੀ ਪਹਿਲੀ ਗੁਰਦੁਆਰਾ ਸਾਹਿਬ ਦੂਸਰਾ ਸੰਗਤਾਂ ਲਈ ਵਿਸ਼ਰਾਮ ਘਰ ਅਤੇ ਤੀਸਰਾ ਗੁਰੂ ਸਾਹਿਬਾਸਤੇ ਰਿਹਾਈਸ਼ੀ ਜਗ੍ਹਾ ਗੁਰੂ ਜੀ ਦੀ ਰਹਿਨੁਮਾਈ ਹੇਠ ਜਦੋਂ ਇਹ ਸਾਰੀ ਵਿਵਸਥਾ ਬੰਦੀ ਚੱਲ ਰਹੀ ਸੀ ਤਾਂ 모ਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗ ਗਿਆ ਤੇ ਉਹ ਕਹਿਣ ਲੱਗਾ ਗੁਰੂ ਕਿਵੇਂ ਵਰਾਗੀ ਹੋ ਗਏ ਨੇ ਜੋ ਨਵੇਂ ਨਗਰ ਪਏ ਬਸੌਂਦੇ ਨੇ ਸੰਸਾਰਿਕ ਜਮੇਲਿਆਂ ਦੇ ਪਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਵਹਿ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਪਿਆਰ ਮੁੱਸੇ ਦੇ ਸੰਕੇ ਨਿਵਰ ਨਿਵਿਰਤ ਕਰਵਾਏ ਗੁਰੂ ਨਾਨਕ ਦੇ ਘਰ ਅੰਦਰ ਵਿਰਾਗ ਤੇ ਗ੍ਰਹਸਤ ਦਾ ਸੁਮੇਲ ਊੜਾ ਗ੍ਰਹਸਤ ਮਾਰਗ ਸਭ ਤੋਂ ਉੱਤਮ ਸੱਚੇ ਵਿਰਾਗ ਨਾਲ ਹੋਵੇ ਮਨੁੱਖ ਪੂਰਾ ਦਿਨ ਬੀਤਦੇ ਗਏ ਨਗਰ ਪੂਰਬਾਸਿ ਗਏ ਅਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ ਹਰ ਪਾਸੇ ਗੁਰੂ ਦਰਬਾਰ ਸਜਣ ਲਗਾ ਸੰਗਤਾਂ ਗੁਰਮਤਿ ਦੇ ਉਪਦੇਸ਼ ਸੁਣਦੀਆਂ ਗੁਰੂ ਦੇ ਲੰਗਰ ਅਤੁੱਟ ਚੱਲਣ ਲੱਗੇ ਹਰੇਕ ਦਿਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਦੀ ਆਉਣ ਲੱਗੀਆਂ ਕੋਈ ਸਿਮਰਨ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋ